ਮਿੰਟੂ ਜੀ, ਭਗਵੰਤ ਮਾਨ ਨੇ ਸਾਫ਼ ਕਰ ਦਿੱਤਾ ਹੈ ਗੱਠਜੋੜ ਦਾ ਭਵਿੱਖ। ਕੀ ਆਖਿਆ ਭਗਵੰਤ ਮਾਨ ਨੇ ਜੀ?
ਜੀ, ਭਗਵੰਤ ਮਾਨ ਹੋਰਾਂ ਨੇ ਇੱਕ ਨਾਅਰਾ ਦੇ ਦਿੱਤਾ ਹੈ ਅੱਜ। ਜਦੋਂ ਇਸ ਤਰ੍ਹਾਂ ਦੇ ਨਾਅਰੇ ਆ ਜਾਂਦੇ ਆ ਨਾ, ਜਿਵੇਂ ਹੁਣ ਭਾਰਤੀ ਜਨਤਾ ਪਾਰਟੀ ਨੇ ਕਹਿ ਦਿੱਤਾ ਕਿ ਅਬ ਕੀ ਬਾਰ 400 ਕੇ ਪਾਰ, ਤਾਂ ਸਮਝ ਲਓ ਕਿ ਹੁਣ ਰਾਵਣ ਜੋ ਆਪਾਂ ਦੇਖਦੇ ਹੁੰਦੇ ਹਾਂ ਨਾ ਕਿ ਜਿਸ ਤਰ੍ਹਾਂ ਉਹ ਰਮਾਇਣ ਦੇ ਵਿੱਚ ਪਾਤਰ ਤੇ ਫਿਰ ਰਾਮ, ਉਹ ਲੜਾਈ, ਉਸੇ ਤਰ੍ਹਾਂ ਦੀ ਇੱਕ ਕਹਿ ਲਓ ਕਿ ਲੜਾਈ ਪ੍ਰੋਜੈਕਟ ਕਰਕੇ ਪੇਸ਼ ਕਰ ਦਿੱਤੀ ਕਿ ਹੁਣ ਰਾਮ ਮੰਦਿਰ ਦਾ ਇੱਕ ਬਹੁਤ ਵਿਸ਼ਾਲ ਪ੍ਰੋਗਰਾਮ, ਤੇ ਫਿਰ ਉਸ ਤੋਂ ਬਾਅਦ ਨਾਲ ਦੀ ਨਾਲ ਹੀ ਉਹਨਾਂ ਨੇ ਨਾਅਰਾ ਵੀ ਦੇ ਦਿੱਤਾ ਕਿ ਹਾਂ ਭਾਈ, ਆਹ ਸਾਰਾ ਕੁਛ ਲੜਾਈ ਤੋਂ ਬਾਅਦ ਆਹ ਹੁਣ ਆਪਣੀ ਜਿੱਤ ਹੋ ਗਈ ਤੇ ਜਿੱਤ ਤੋਂ ਬਾਅਦ ਹੁਣ ਤੁਹਾਡੇ ਹੱਥ ਆ ਸਾਰਾ ਕੁਛ।
ਜੀ,
ਤਾਂ ਨਾਅਰਾ ਆ ਗਿਆ ਅਬ ਕੀ ਬਾਰ 400 ਕੇ ਪਾਰ। 400 ਕੇ ਪਾਰ ਮਤਲਬ ਕਿ ਹੁਣ ਐਤਕੀ ਬਈ ਰਾਮ ਮੰਦਿਰ ਕਰਕੇ ਇੰਨਾ ਕੁ ਤੇ ਵਾਧਾ ਬਣਦਾ। ਦੂਸਰੇ ਪਾਸੇ ਜਦੋਂ ਹੁਣ ਇੱਥੇ ਵੀ ਬਰਾਬਰ ਨਾਅਰਾ ਆ ਗਿਆ, ਨਾਅਰਾ ਇਹ ਆ ਗਿਆ ਕਿ ਭਾਈ ਐਤਕੀ ਪੰਜਾਬ ਬਣੇਗਾ ਹੀਰੋ, ਇੱਕ ਪਾਸੇ 13 ਤੇ ਦੂਜੇ ਪਾਸੇ 0।
ਹੂੰ
ਤਾਂ ਇਹ ਆਪਣੇ ਆਪ ਦੇ ਵਿੱਚ ਸਾਫ਼ ਕਰ ਦਿੰਦਾ। ਦਰਅਸਲ ਕੀ ਹੈ, ਮੈਂ ਤੁਹਾਨੂੰ ਇੱਕ ਨਾ ਸਿੱਧੀ ਗੱਲ ਦੱਸਾਂ ਜਿਹੜੀ ਕਿ ਇੱਕ ਨਾ ਇੱਕ ਦਿਨ ਸਿੱਧ ਹੋ ਜਾਏਗੀ। ਅਸਲ ਦੇ ਵਿੱਚ ਕੀ ਹੈ ਕਿ ਖੁਦ ਮੈਨੂੰ ਨਹੀਂ ਲੱਗਦਾ ਕਿ ਭਗਵੰਤ ਮਾਨ ਜਾਂ ਉਹਨਾਂ ਦਾ ਧੜਾ ਕਾਂਗਰਸ ਨਾਲ ਜਾਣਾ ਚਾਹੁੰਦਾ ਹੈ ਪੰਜਾਬ 'ਚ, ਤੇ ਉਧਰੋਂ ਕਾਂਗਰਸ ਦਾ ਵੀ ਇੱਕ ਧੜਾ ਜਿਹੜਾ ਮਾਨ ਸਾਹਿਬ ਨਾਲ ਨਹੀਂ ਆਉਣਾ ਚਾਹੁੰਦਾ।
ਹੂੰ ਹੂੰ ਹੂੰ
ਤਾਂ ਉੱਤੇ ਕੀ ਗੱਲਾਂ ਚੱਲਦੀਆਂ ਉਹ ਆਪਾਂ ਨੂੰ ਵੀ ਪਤਾ, ਤੇ ਹੇਠਾਂ ਮਤਲਬ ਕਿ ਇੱਕ ਇੱਕ ਧੜਾ ਐਸਾ ਹੈਗਾ ਹੀ ਆ।
ਜੀ।
ਸੋ ਇਸ ਕਰਕੇ ਆਪਾਂ ਅੱਗੇ ਵੀ ਦੇਖਿਆ ਮਾਨ ਸਾਹਿਬ ਨੇ ਇਸ ਤਰ੍ਹਾਂ ਦੇ ਬਿਆਨ ਦਿੱਤੇ ਆ, ਦੂਸਰੇ ਪਾਸੇ ਇਧਰੋਂ ਲੀਡਰ ਵੀ ਦਿੰਦੇ ਆ। ਤਾਂ ਕੁੱਲ ਮਿਲਾ ਕੇ ਜਿਹੜਾ 13-0 ਵਾਲਾ ਇਹਨਾਂ ਨੇ ਫਾਰਮੂਲਾ ਅੱਜ ਆਪਣੇ ਨਾਅਰੇ ਰਾਹੀਂ ਕਹਿ ਦਿੱਤਾ, ਜਿਵੇਂ ਭਾਰਤੀ ਜਨਤਾ ਪਾਰਟੀ ਦਾ ਮੈਂ ਕਿਹਾ ਕਿ ਅਗੇਤਾ ਹੀ ਨਾਅਰਾ ਆ ਗਿਆ ਐਤਕੀ ਕਿ ਅਬ ਕੀ ਬਾਰ 400 ਕੇ ਪਾਰ, ਤੇ ਇਹਨਾਂ ਦਾ ਵੀ ਗੱਠਜੋੜ ਦੇ ਇਮਕਾਨਾਂ ਦੇ ਦਰਮਿਆਨ ਹੀ ਇਹ ਨਾਅਰਾ ਲਾ ਦੇਣਾ 13-0, ਇਹ ਸਾਫ਼ ਹੈ ਕਿ ਜਿਹੜੀ ਗੱਲਬਾਤ ਚੱਲਦੀ ਪਈ ਸੀਗੀ ਤਕਰੀਬਨ ਤਕਰੀਬਨ ਹੁਣ ਸਾਫ਼ ਹੈ, ਸਪਸ਼ਟ ਹੈ, ਕਿਉਂਕਿ ਇਧਰੋਂ ਕਾਂਗਰਸੀ ਵੀ ਜਿਹੜੇ ਆ ਧੜੱਲੇ ਨਾਲ ਵਿਰੋਧ ਦੇ ਵਿੱਚ ਉਤਰ ਆਏ ਆ।
ਜੀ,
ਬੀਤੀ ਰਾਤ ਇੱਕ ਵੱਡੇ ਨੇਤਾ ਦੇ ਘਰ ਡਿਨਰ ਦੇ ਦੌਰਾਨ ਇਹੀ ਗੱਲਾਂ ਚੱਲੀਆਂ ਨੇ ਕਾਂਗਰਸ ਦੇ ਵਿੱਚ, ਇੱਥੋਂ ਤੱਕ ਕਿ ਇੱਕ ਵੱਡੇ ਨੇਤਾ ਦੀ ਉਹ ਫਿਰ ਜਿਹੜਾ ਦਿੱਲੀ 'ਚ ਕੰਨ 'ਚ ਫੂਕ ਮਾਰ ਕੇ ਆਇਆ ਸੀਗਾ, ਉਹਦੀ ਫੇਰ ਇੱਥੇ ਚਰਚਾ ਹੋਈ ਹੈ ਕਿ ਉਹ ਦੋਗਲਾਪੰਤੀ ਕਰ ਰਿਹਾ ਤੇ ਕੁਛ ਬੰਦੇ ਉਹਦੇ ਖੇਮੇ 'ਚੋਂ ਪਲਟੀ ਵੀ ਮਾਰ ਰਹੇ ਆ।
ਹੂੰ ਹੂੰ ਜੀ
ਮਤਲਬ ਕਿ ਇਹ ਸਾਫ਼ ਹੈ, ਸਪਸ਼ਟ ਆ ਕਿ ਜੇ ਹੁਣ ਤੱਕ ਦੀ ਆਪਾਂ ਸਾਰੀ ਦ੍ਰਿਸ਼ਟਾਂਤਕ ਇਸ ਵੇਲੇ ਦੇਖੀਏ ਸਥਿਤੀ, ਤਾਂ ਉਹਦੇ ਮੁਤਾਬਕ ਤੇ ਇਹੋ ਲੱਗਦਾ ਕਿ ਕੰਮ ਜਿਹੜਾ ਜਿਵੇਂ ਹੁਣ ਆਪਾਂ ਵੇਖ ਹੀ ਲਿਆ ਕਿ ਕਾਂਗਰਸ ਨੇ ਵੀ ਕਿਹਾ ਕਿ ਅਸੀਂ ਯਾਤਰਾ ਕੱਢਾਂਗੇ, ਇੱਧਰੋਂ ਵੀ 13-0 ਵਾਲਾ ਆ ਗਿਆ।
ਹੂੰ
ਤਾਂ ਕੁੱਲ ਮਿਲਾ ਕੇ ਇਹੋ ਆ ਕਿ ਇੱਥੇ ਪੰਜਾਬ ਦੇ ਵਿੱਚ ਇਹਨਾਂ ਦੇ ਗੱਠਜੋੜ ਦਾ ਖਾਸ ਤੌਰ ਤੇ ਸੀਟ ਸ਼ੇਅਰਿੰਗ ਦਾ ਫਾਰਮੂਲਾ ਫਿੱਟ ਬਹਿੰਦਾ ਜਾਪਦਾ ਨਹੀਂ ਹੈ।
ਹੂੰ ਮਿੰਟੂ ਜੀ, ਸੁਖਪਾਲ ਖਹਿਰਾ ਦੀ ਜ਼ਮਾਨਤ ਵਾਲੀ ਅਰਜ਼ੀ ਤੇ ਸੁਣਵਾਈ ਮੁੜ ਤੋਂ ਟਲ ਗਈ ਹੈ ਜੀ, ਕੀ ਚੱਲ ਰਿਹਾ?
ਵੇਖੋ, ਮੈਨੂੰ ਲੱਗਦਾ ਕਿ 4-5 ਦਿਨਾਂ ਦੇ ਵਿੱਚ ਤੀਜੀ ਵਾਰੀ ਟਲ ਗਈ ਆ। ਸੁਖਪਾਲ ਸਿੰਘ ਖਹਿਰਾ ਤੇ ਇਹ ਜਿਹੜਾ ਦੂਜਾ ਪਰਚਾ ਕੀਤਾ ਸੀ ਸੁਭਾਨਪੁਰਾ ਥਾਣੇ ਨੇ, ਸੁਭਾਨਪੁਰ ਥਾਣਾ ਕਪੂਰਥਲਾ ਦੇ ਵਿੱਚ।
ਹੂੰ ਜੀ।
ਹੁਣ ਹੋ ਕੀ ਰਿਹਾ ਕਿ ਜਦੋਂ ਵੀ ਸੁਣਵਾਈ ਹੁੰਦੀ ਆ, ਸੁਣਵਾਈ ਦਾ ਮਤਲਬ ਕੀ ਆ ਕਿ ਕਿਸੇ ਨੇ ਬੇਲ ਅਰਜ਼ੀ ਉੱਥੇ ਫਾਈਲ ਕੀਤੀ, ਤਾਂ ਹੁਣ ਗੱਲ ਕੀ ਹੈ ਕਿ ਉੱਥੇ ਕਾਗਜ਼ ਹੀ ਵੇਖੇ ਜਾਣਗੇ ਨਾ। ਸਭ ਤੋਂ ਪਹਿਲਾਂ ਤਾਂ ਫਾਈਲ ਵੇਖੀ ਜਾਏ ਕਿ ਜੱਜ ਫਾਈਲ ਹੀ ਵੇਖੇਗਾ, ਉਸ ਤੋਂ ਬਾਅਦ ਫਿਰ ਆਰਗੂਮੈਂਟ ਤੇ ਉਸ ਤੋਂ ਬਾਅਦ ਫਿਰ ਜੱਜ ਨੇ ਕੋਈ ਫੈਸਲਾ ਦੇਣਾ ਆ।
ਜੀ ਜੀ
ਹੁਣ ਉਹ ਜਿਹੜੀ ਫਾਈਲ ਆ ਉਹ ਪਹੁੰਚਾਉਣੀ ਕਿਸ ਨੇ ਆ? ਉਹ ਪਹੁੰਚਾਉਣੀ ਆ ਪੁਲਿਸ ਨੇ। ਤਾਂ ਪੁਲਿਸ ਕਿਸ ਦੀ ਆ? ਭਗਵੰਤ ਮਾਨ ਦੀ।
ਜੀ।
ਤਾਂ ਭਗਵੰਤ ਮਾਨ ਦੀ ਨੀਅਤ, ਉਹ ਤਾਂ ਚਾਹੁੰਦੇ ਆ ਕਿ ਸੁਖਪਾਲ ਸਿੰਘ ਖਹਿਰਾ ਜਿੰਨੀ ਦੇਰ ਚੁੱਪ ਰਹਿੰਦਾ ਚੁੱਪ ਹੀ ਰਹਿਣ ਦਿਓ, ਇੱਕ ਚੁੱਪ ਤੇ 100 ਸੁੱਖ ਆ।
ਹੂੰ
ਤਾਂ ਇਸ ਕਰਕੇ ਹੁਣ ਵਾਰ-ਵਾਰ ਵਾਰ-ਵਾਰ ਇਹ ਚੀਜ਼ ਜਿਹੜੀ ਆ ਉਹ ਵਾਪਰ ਰਹੀ ਆ। ਸੁਖਪਾਲ ਸਿੰਘ ਖਹਿਰਾ ਦੀ ਜ਼ਮਾਨਤ ਦੀ ਸੁਣਵਾਈ ਅੱਜ ਵੀ ਟਲ ਗਈ। ਹੁਣ ਇਹ ਜਿਹੜੀ ਸੁਣਵਾਈ ਆ 12 ਜਨਵਰੀ ਨੂੰ ਹੋਏਗੀ, ਮਤਲਬ ਕਿ ਕੱਲ੍ਹ ਨੂੰ ਹੋਏਗੀ, ਭਲਕ ਨੂੰ ਹੋਏਗੀ, ਪਰ ਇਹ 3-4 ਵਾਰੀ ਟਲ ਜਾਣਾ ਸੁਣਵਾਈ ਦਾ। ਆਖੇ ਜੀ ਸਾਡੇ ਕੋਲ ਰਿਕਾਰਡ ਹੀ ਹੈ ਨੀਗਾ, ਰਿਕਾਰਡ ਹੀ ਹੈ ਨੀਗਾ, ਤੇ ਬੰਦਾ ਪੁੱਛੇ ਰਿਕਾਰਡ ਜਿਹੜਾ ਪਹਾੜਾਂ ਦੀਆਂ ਕੰਦਰਾਂ 'ਚ ਪਿਆ, ਤੁਸੀਂ ਪਰਚਾ ਦਰਜ ਕੀਤਾ, ਤੁਸੀਂ ਰਿਕਾਰਡ ਬਣਾਉਣਾ, ਤੁਹਾਡੇ ਕੋਲ FIR ਕੱਟੀ ਆ, ਤੁਸੀਂ ਸਾਰੇ ਐਵੀਡੈਂਸ ਇਕੱਠੇ ਕਰਨੇ, ਸਾਰਾ ਕੁਝ ਤੁਸੀਂ ਕਲੈਕਟ ਕਰਕੇ ਰੱਖਣਾ।
ਜੀ।
ਜੱਜ ਦੇ ਟੇਬਲ ਤੇ ਜਦੋਂ ਆ ਗਿਆ ਫਿਰ ਜੱਜ ਨੇ ਦੇਖਣਾ ਕਿ ਕੀ ਫੈਸਲਾ ਕਰੂਗਾ। ਤਾਂ ਦੂਸਰੇ ਪਾਸੇ ਇੱਕ ਚੀਜ਼ ਹੋਰ ਹੋਈ ਆ ਕਿ ਇੱਕ ਤੇ ਜ਼ਮਾਨਤ ਦੀ ਸੁਣਵਾਈ ਚੱਲਦੀ ਪਈ ਆ, ਦੂਜੇ ਪਾਸੇ ਹਾਈ ਕੋਰਟ 'ਚ ਇਸ FIR ਨੂੰ ਵੀ ਚੈਲੰਜ ਹੋ ਗਿਆ, ਕਿਉਂਕਿ ਇਹ FIR ਹੈ ਹੀ ਇਸ ਤਰ੍ਹਾਂ ਦੀ ਆ, ਮੈਨੂੰ ਨਹੀਂ ਲੱਗਦਾ ਕਿ ਇਹਦੇ 'ਚ ਬਹੁਤਾ ਕੁਛ ਜਿਹੜਾ ਉਹ ਖੜਨ ਖੜਾਉਣ ਵਾਲਾ ਹੈਗਾ, ਡਿੱਗੇਗੀ ਇਹ ਜ਼ਰੂਰ।
ਹੂੰ
ਤਾਂ ਬਹਰਹਾਲ ਇਹੀ ਆ ਕਿ ਉਧਰ ਇੱਕ ਪਾਸੇ ਖਹਿਰਾ ਦੀ ਲੀਗਲ ਟੀਮ ਜਿਹੜੀ ਆ ਉਹ ਚਲੇ ਗਈ ਹਾਈ ਕੋਰਟ ਇਸ FIR ਦੀ ਜੋ ਵਾਜਬੀਅਤ ਹੈ ਉਸ ਨੂੰ ਲੈ ਕੇ, ਤੇ ਦੂਸਰੇ ਪਾਸੇ ਇੱਧਰ ਆਪਾਂ ਦੇਖੀਏ ਤਾਂ ਹੇਠਲੀ ਅਦਾਲਤ ਦੇ ਵਿੱਚ ਹੁਣ ਤੱਕ ਪੁਲਿਸ ਜਿਹੜੀ ਆ ਉਹ ਰਿਕਾਰਡ ਪੇਸ਼ ਕਰਨ ਦੇ ਵਿੱਚ ਨਾਕਾਮ ਰਹੀ ਆ।
ਹੂੰ ਮਿੰਟੂ ਜੀ, ਜਿਹੜੀ ਅਗਲੀ ਖਬਰ ਆ, ਵੈਸੇ ਆਮ ਤੌਰ ਤੇ ਦੇਖੋ ਜਦੋਂ ਸਰਕਾਰ ਵਗੈਰਾ ਬਣਦੀ ਹੈ, ਜਦੋਂ ਕਮਿਸ਼ਨਾਂ ਦੇ ਵਿੱਚ ਕਿਸੇ ਚੇਅਰਪਰਸਨ ਨੂੰ ਲਗਾਉਣਾ ਹੁੰਦਾ, ਜਿਹੜੇ ਆਪਣੇ ਕੋਈ ਹੁੰਦੇ ਨੇ, ਕੋਈ ਲਾਇਲ ਬੰਦੇ ਹੁੰਦੇ ਨੇ, ਭਾਵੇਂ ਉਹ ਭਾਰਤ ਸਰਕਾਰਾਂ ਹੋਣ ਭਾਵੇਂ ਇੱਥੇ ਪੱਛਮੀ ਮੁਲਕਾਂ 'ਚ ਹੋਵੇ, ਜਿਹੜੇ ਇਸ ਤਰ੍ਹਾਂ ਦੀਆਂ ਅਪੁਆਇੰਟਮੈਂਟਸ ਹੁੰਦੀਆਂ ਨੇ, ਜਿਹੜੇ ਲਾਇਲ ਬੰਦੇ ਹੁੰਦੇ ਨੇ ਸਰਕਾਰਾਂ ਦੇ, ਉਹਨਾਂ ਨੂੰ ਇਸ ਤਰ੍ਹਾਂ ਦੀਆਂ ਅਸਾਮੀਆਂ ਤੇ ਨਿਯੁਕਤ ਕਰ ਦਿੱਤਾ ਜਾਂਦਾ। ਹੁਣ ਇੱਦਾਂ ਤੇ ਹੈ ਨਹੀਂ ਵੀ ਸਰਕਾਰ ਆਪਣੇ ਕੋਈ ਨੇੜਲਿਆਂ ਨੂੰ ਖੁਸ਼ ਕਰਨ ਦੀ ਤਾਕ ਵਿੱਚ ਨਾ ਹੋਵੇ, ਪਰ ਇਸ ਦੇ ਬਾਵਜੂਦ ਜਿਹੜੇ ਕਈ ਖਾਲੀ ਪਏ ਕਮਿਸ਼ਨ ਨੇ ਉਹਨਾਂ ਦੇ ਵਿੱਚ ਚੇਅਰਪਰਸਨ ਅਜੇ ਤੱਕ ਲਗਾਏ ਨਹੀਂ ਗਏ ਮਾਨ ਸਰਕਾਰ ਵੱਲੋਂ। ਕੀ ਵੇਰਵਾ ਜੀ ਇਸਦਾ?
ਦੇਖੋ, ਇਹ ਵੀ ਇੱਕ ਭਾਰਤੀ ਰਾਜਨੀਤੀ ਦੀ ਕਾਢ ਹੋ ਸਕਦੀ ਹੈ ਕਿ ਜੇ ਇੱਕ ਨੂੰ ਬਿਠਾਤਾ ਤੇ ਹੋ ਸਕਦਾ ਜਿਹੜੇ ਚਾਰ ਦਾਅਵੇਦਾਰ ਸੀ ਉਹ ਨਾਰਾਜ਼ ਹੋ ਜਾਣ, ਤੇ ਜੇ ਸੀਟ ਖਾਲੀ ਹੈ ਤੇ ਪੰਜੇ ਖੁਸ਼ ਨੇ ਕਿ ਕੋਈ ਗੱਲ ਨਹੀਂ, ਵਾਰੀ ਮੇਰੀ ਵੀ ਆ ਸਕਦੀ ਹੈ।
ਹਾਂ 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 ਜੀ ਜੀ
ਸੋ ਕਹਾਣੀ ਕੁਝ ਇਸ ਤਰ੍ਹਾਂ ਦੀ ਵੀ ਹੋ ਸਕਦੀ ਹੈ। ਪਰ ਗੱਲ ਇਹ ਹੈ ਕਿ ਦੇਖੋ, ਕਾਰਨ ਕੁਛ ਵੀ ਰਹੇ ਹੋਣ, ਪਰੰਤੂ ਜਿਹੜੇ ਇਹ ਅਹੁਦੇ ਆ, ਜਾਂ ਤਾਂ ਇਹਨਾਂ ਅਹੁਦਿਆਂ ਨੂੰ ਖਤਮ ਕਰ ਦਿਓ ਜੇ ਇਹਨਾਂ ਦੀ ਜ਼ਰੂਰਤ ਨਹੀਂ, ਫਿਰ ਐਵੇਂ ਭਾਰ ਪਾਇਆ ਹੁਣ ਤੱਕ।
ਜੀ।
ਮੈਂ ਤੇ ਵੈਸੇ ਕਈ ਵਾਰ ਕਹਿਣਾ ਹੁੰਦਾ 50-60 ਉਸ ਤਰ੍ਹਾਂ ਹੀ ਕਮਿਸ਼ਨ ਬਣਾ ਰੱਖੇ ਨੇ ਜੀ, ਆ ਜੀ ਫਲਾਣਾ ਬੋਰਡ ਹੈ ਜੀ, ਆਲੂ ਵਿਕਾਸ ਬੋਰਡ ਹੈ ਇੱਕ ਪੰਜਾਬ ਦੇ ਵਿੱਚ, ਮੈਂ ਇੱਕ ਵਾਰੀ ਚੈੱਕ ਕਰ ਰਿਹਾ ਸੀ ਲਿਸਟ, ਤੇ ਆਲੂ ਵਿਚਾਰਾ ਜਿਹੜਾ ਉਹ ਸੜਕਾਂ ਤੇ ਕੁਰਲਾਉਂਦਾ ਪਿਆ ਕਿ ਮੇਰਾ ਵਿਕਾਸ ਕਿੱਥੇ ਹੈ।
ਹੂੰ ਅੱਛਾ ਜੀ। ਹੂੰ
ਉਹ ਗੱਲ ਇਹ ਆ ਕਿ ਇਹ ਇਸ ਤਰ੍ਹਾਂ ਦੇ NRI ਵਾਸਤੇ ਹੈ ਜੀ, ਫਲਾਣੇ ਵਾਸਤੇ ਹੈ, ਕੁਛ ਨਹੀਂ ਕਰਦੇ ਇਹ।
ਉਹ ਲੈ ਕੇ ਇੱਕ ਕੁਰਸੀ, ਲੈ ਕੇ ਕੋਈ ਦੋ ਗਨਮੈਨ, ਲੈ ਕੇ ਕਾਰ, ਚਲੋ ਚੱਲੇਗੀ ਕਾਰ ਵਿੱਚ ਬਾਜ਼ਾਰ ਬੈਠੇਗਾ ਬਈ ਫਲਾਣਾ ਸਰਦਾਰ, ਚੱਲ ਦੋ ਚੱਲ ਦੋ ਮੇਲਾ, ਬਸ ਇਦਾਂ ਹੀ ਆ।
ਜੀ
ਖੈਰ ਹੁਣ ਜਾਂ ਤਾਂ ਇਹਨਾਂ ਨੂੰ ਖਤਮ ਕਰੋ ਤੇ ਜਾਂ ਇਹਨਾਂ ਤੇ ਬਈ ਬਿਰਾਜਮਾਨ ਕਰੋ ਬੰਦੇ। ਇਸ ਟਾਈਮ ਕੀ ਆ ਕਿ ਜੋ ਲੋਕ ਸੇਵਾ ਕਮਿਸ਼ਨ ਆ ਉਹਦਾ ਵੀ ਚੇਅਰਮੈਨ ਜਿਹੜਾ ਉਹ ਲੰਬੇ ਸਮੇਂ ਤੋਂ ਖਾਲੀ ਆ, ਕੰਮ ਉਹਦਾ ਖਾਲੀ ਆ।
ਜੀ, ਹੂੰ ਹੂੰ
ਇਸੇ ਤਰ੍ਹਾਂ ਜੇ ਤੁਸੀਂ ਦੇਖੋਗੇ ਤਾਂ ਮਹਿਲਾ ਕਮਿਸ਼ਨ, ਉਹ ਬੀਬੀ ਗੁਲਾਟੀ ਹੁੰਦੀ ਸੀ ਨਾ, ਗੱਲ ਗੱਲ ਤੇ ਲਾਈਵ ਹੋ ਜਾਣਾ, ਉਹ ਅੱਜ ਕੱਲ੍ਹ ਆਫ ਏਅਰ ਚੱਲ ਰਹੇ ਨੇ ਕਿਉਂਕਿ ਉਹਨਾਂ ਦਾ ਅੜੰਗਾ ਜਿਹੜਾ ਉਹ ਕਾਨੂੰਨੀ ਤੌਰ ਤੇ ਹਾਈ ਕੋਰਟ 'ਚ ਪਿਆ ਹੋਇਆ ਤੇ ਅਪ੍ਰੈਲ ਤੱਕ ਸੁਣਵਾਈ ਟਲੀ ਹੈ।
ਹਾਂਜੀ, ਹੂੰ ਹੂੰ
ਯਾਨੀ ਤੁਸੀਂ ਹਿਸਾਬ ਲਾ ਲਓ ਕਿ ਮਹਿਲਾ ਕਮਿਸ਼ਨ ਹੀ ਖਾਲੀ ਆ।
ਜੀ।
ਤੇ ਦੂਜੇ ਪਾਸੇ ਜੇ ਤੁਸੀਂ ਦੇਖੋਗੇ ਐਸਸੀ ਕਮਿਸ਼ਨ, ਜਿਹਦੇ 'ਚ ਸ਼ਿਕਾਇਤਾਂ ਦਾ ਅੰਬਾਰ ਲੱਗਿਆ ਪਿਆ।
ਜੀ,
ਐਸਸੀ ਕਮਿਸ਼ਨ ਬਹੁਤ ਮਹੱਤਵਪੂਰਨ ਹੁੰਦਾ ਹੈ ਕਿ ਸ਼ਡਿਊਲ ਕਾਸਟ ਕੋਈ ਵੀ ਇਨਸਾਨ 'ਚ ਕਿਸੇ ਵਿਤਕਰੇ ਦਾ ਜਾਂ ਕਿਸੇ ਜ਼ਿਆਦਤੀ ਦਾ ਸ਼ਿਕਾਰ ਹੁੰਦਾ ਤਾਂ ਉਹ ਜਾ ਕੇ ਆਪਣੇ ਕਮਿਸ਼ਨ ਪਾਸ ਇੱਕ ਦਰਖੁਆਸਤ ਕਰੇ ਤੇ ਉਹ ਕਮਿਸ਼ਨ ਨੋਟਿਸ ਲੈਂਦਾ ਉਹਦਾ।
ਜੀ।
ਉਹ ਲੰਬੇ ਸਮੇਂ ਤੋਂ ਖਾਲੀ ਪਿਆ। ਮਤਲਬ ਕਿ ਜੇ ਤੁਸੀਂ ਦੇਖੋਗੇ RTI act ਇੱਕ ਬਹੁਤ ਜ਼ਬਰਦਸਤ ਐਕਟ ਹੈ ਜਿਹਦੇ ਵਾਸਤੇ ਖੁਦ ਅਰਵਿੰਦ ਕੇਜਰੀਵਾਲ ਹੋਰਾਂ ਨੇ ਬੜੀ ਘਾਲਣਾ ਘਾਲੀ ਆ।
ਹੂੰ
ਇੱਥੇ ਜਿਹੜੇ ਸਾਡੇ ਸੂਚਨਾ ਕਮਿਸ਼ਨਰ ਆ, ਮੇਰੇ ਖਿਆਲ ਦੇ ਨਾਲ ਉਹ ਵੀ 4-5 ਸ਼ਾਰਟ ਨੇ ਤੇ ਉੱਥੇ ਵੀ ਕਹਿ ਲਓ ਕਿ ਕੰਮ ਕਰਦੇ ਅੰਬਾਰ ਨੇ।
ਜੀ,
ਸੋ ਇਹ ਸਾਰੀਆਂ ਚੀਜ਼ਾਂ ਨੇ, ਪਛੜੇ ਵਰਗ ਦਾ ਕਮਿਸ਼ਨ ਹੈ ਇੱਕ ਉਹ ਇਸ ਤਰ੍ਹਾਂ ਮਤਲਬ ਕਿ ਬਹੁਤ ਇਸ ਤਰ੍ਹਾਂ ਦੀਆਂ ਸੀਟਾਂ ਖਾਲੀ ਨੇ ਜਿਹੜੀਆਂ ਜ਼ਰੂਰੀ ਨੇ ਭਰਨੀਆਂ, ਭਰੋ, ਜੇ ਨਹੀਂ ਤਾਂ ਉਹਨਾਂ ਨੂੰ ਪੱਕੇ ਤੌਰ ਤੇ ਖਤਮ ਕਰ ਦਿਓ।
ਜੀ, ਜੀ,
ਤੇ ਦੂਜੀ ਗੱਲ ਇਹ ਆ ਕਿ ਦੇਖੋ ਇੱਧਰ ਤੇ ਕਿਤੇ ਨਾ ਕਿਤੇ ਊਣਤਾਈ ਹੈਗੀ ਆ, ਪਰ ਦੂਸਰੇ ਪਾਸੇ ਜੇ ਰੇਰਾ 'ਚ ਲਿਆਉਣੇ ਆ ਤਾਂ ਉਹ ਦਿੱਲੀਓਂ ਲਿਆ ਕੇ ਫੱਟ ਬਿਠਾ ਦਿੰਦੇ ਆ।
ਜੀ।
ਜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ 'ਚ ਲਿਆਉਣਾ, ਫੱਟ ਦਿੱਲੀਓਂ ਲਿਆ ਕੇ ਬਿਠਾ ਦਿੰਦੇ ਆ। ਜੇ ਪਾਵਰਕਾਮ ਦੇ ਵਿੱਚ ਲਿਆ ਕੇ ਬਿਠਾਉਣਾ, ਫੱਟ ਲਿਆ ਕੇ ਬਿਠਾ ਦਿੰਦੇ ਆ। ਜੇ ਰਾਜ ਸਭਾ 'ਚੋਂ ਬੰਦੇ ਭੇਜਣੇ ਰਾਜ ਸਭਾ 'ਚ ਇੱਥੋਂ ਅਪੁਆਇੰਟ ਕਰਕੇ ਝੱਟ ਫੱਟ।
ਜੀ
ਤੇ ਜਿਹੜੀਆਂ ਚੀਜ਼ਾਂ ਇਹ ਕਰਨ ਵਾਲੀਆਂ ਵੀ ਕਰੋ ਨਾ।
ਜੀ।
ਚਲੋ ਆਪਾਂ ਕਹਿ ਸਕਦੇ ਕਿ ਕੁਛ ਕਮਿਸ਼ਨ ਜਾਂ ਕੁਛ ਬੋਰਡ ਜਿਹੜੇ ਆ ਉਹ ਤੇ ਚਿੱਟੇ ਹਾਥੀ ਆ, ਪਰ ਜੇ ਆਪਾਂ ਵੇਖੀਏ ਸਭ ਤੋਂ ਮਹੱਤਵਪੂਰਨ ਤਾਂ ਹੈ ਕਿ ਲੋਕ ਸੇਵਾ ਕਮਿਸ਼ਨ, ਪੰਜਾਬ ਲੋਕ ਸੇਵਾ ਕਮਿਸ਼ਨ, ਕਿਉਂਕਿ ਉਹ ਤੇ ਨੌਕਰੀਆਂ ਨਾਲ ਜੁੜੀਆਂ ਚੀਜ਼ਾਂ ਵੇਖਦਾ ਹੈ ਨਾ, ਤਾਂ ਉਹ ਤਾਂ ਬਹੁਤ ਮਹੱਤਵਪੂਰਨ ਹੋ ਜਾਂਦਾ।
ਜੀ, ਜੀ,
ਐਸਸੀ ਕਮਿਸ਼ਨ ਉਹ ਤਾਂ ਬਹੁਤ ਮਹੱਤਵਪੂਰਨ ਹੋ ਜਾਂਦਾ। ਸੋ ਇਹਦਾ ਮਤਲਬ ਇਹੋ ਹੈ ਕਿ ਮਾਨ ਸਾਹਿਬ ਜ਼ਿਆਦਾਤਰ ਆਹ ਜਿਹੜਾ ਕੰਮ ਚੱਲਦਾ ਪਿਆ, ਅੱਜ ਵੀ ਇਹਨਾਂ ਤੇ ਮੁਕੱਦਮਾ ਠੋਕ ਦਿੱਤਾ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਮਾਣਹਾਨੀ ਦਾ, ਤੇ ਇਹ ਜਾਂ ਤਾਂ ਮਿਹਣੋ ਮਿਹਣੀ ਹੋਏ ਜਾਂਦੇ ਜਾਂ ਮੁਕੱਦਮੇ ਮੁਕੱਦਮੇ ਹੋਈ ਜਾਂਦੇ ਆ।
ਜੀ,
ਤੇ ਜੇ ਕਿਤੇ ਵਿਹਲੇ ਹੋਣ ਫੁਰਸਤ ਦੇ ਪਲਾਂ ਦੇ ਵਿੱਚ ਕੇਜਰੀਵਾਲ ਨਿਕਲ ਜਾਂਦੇ ਪ੍ਰਚਾਰ ਕਰਨ।
ਜੀ ਜੀ। ਮਿੰਟੂ ਜੀ, ਕਿਹੜੇ ਸਾਬਕਾ IPS ਅਫਸਰ ਨੇ ਜਿਨ੍ਹਾਂ ਨੇ ਕਾਂਗਰਸ ਦਾ ਹੱਥ ਫੜਿਆ ਹੁਣ?
ਦੇਖੋ ਇਹ ਰੁੱਤ ਆ ਗਈ ਆ ਹੁਣ ਇਲੈਕਸ਼ਨ ਦੀ ਵਿਜੇ ਜੀ, ਇਸੇ ਤਰ੍ਹਾਂ ਹੀ ਹੋਣਾ, ਕਿਸੇ ਦੀ ਛਤਰੀ ਤੋਂ ਕਿਸੇ ਨੇ ਉੱਡਣਾ, ਕਿਸੇ ਦੀ ਛਤਰੀ ਤੇ ਜਾ ਕੇ ਬਹਿ ਜਾਣਾ, ਕਿਸੇ ਨੇ ਚੋਗਾ ਖਿਲਾਰਦਿਆਂ ਹੀ ਰਹਿ ਜਾਣਾ, ਉਹਦੇ ਪੱਲੇ ਕੱਖ ਨਹੀਂ ਪੈਣਾ।
ਹੂੰ
ਤਾਂ ਬਹਰਹਾਲ ਦੇਖੋ ਇਹ ਜਿਹੜਾ ਸਾਰਾ ਕੁਝ ਚੱਲਦਾ ਪਿਆ ਪੰਜਾਬ ਦੇ ਵਿੱਚ, ਚੋਣ ਚੱਕਾ ਤੇ ਗਿੜ ਚੁੱਕਿਆ।
ਹੂੰ
ਜਿੰਨੀਆਂ ਆਪਾਂ ਗੱਲਾਂ ਕਰਦੇ ਹਾਂ, ਜਿੰਨੀਆਂ ਆਪਾਂ ਰੋਜ਼ਾਨਾ ਹੀ ਖਬਰਾਂ ਕਰਦੇ ਹਾਂ, ਤਾਂ ਉਹਦੇ ਵਿੱਚ ਜ਼ਿਆਦਾਤਰ ਹੁਣ ਸਿਆਸਤ ਦੀਆਂ ਹੁੰਦੀਆਂ।
ਜੀ
ਸੁਦੇਸ਼ ਕੁਮਾਰ ਨੇ ਇਹ ਸਾਬਕਾ ਪੁਲਿਸ ਡਾਇਰੈਕਟਰ ਜਨਰਲ ਜਿਹੜੇ ਆ, ਇਹਨਾਂ ਨੇ ਅੱਜ ਕਾਂਗਰਸ ਦਾ ਹੱਥ ਫੜ ਲਿਆ, ਪੰਜਾ ਫੜ ਲਿਆ, ਫੜਿਆ ਵੀ ਘੁੱਟ ਕੇ ਆ, ਕਹਿੰਦੇ ਛੱਡਣਾ ਨਹੀਂ ਚਾਹੇ ਜੋ ਮਰਜ਼ੀ ਹੋ ਜਾਵੇ।
ਹੂੰ
ਵੈਸੇ ਇਹਨਾਂ ਨੂੰ ਅਵਾਰਡ ਅਵੂਰਡ ਬਹੁਤ ਮਿਲੇ ਆ, ਵਿਸ਼ਿਸ਼ਟ ਸੇਵਾ ਲਈ ਰਾਸ਼ਟਰਪਤੀ ਪੁਲਿਸ ਮੈਡਲ, ਮੈਰੀਟੋਰੀਅਸ ਸਰਵਿਸ ਲਈ ਪੁਲਿਸ ਮੈਡਲ, ਫਿਰ ਸੰਯੁਕਤ ਰਾਸ਼ਟਰ ਪੀਸ ਕੀਪਿੰਗ ਮੈਡਲ, ਪੁਲਿਸ ਵਿਸ਼ੇਸ਼ ਡਿਊਟੀ ਮੈਡਲ, ਕਾਫੀ ਮੈਡਲ ਨੇ ਇਹਨਾਂ ਦੇ ਖਾਤੇ ਦੇ ਵਿੱਚ, ਯਾਨੀ ਪੂਰੇ ਪੇਸ਼ੇਵਰ ਆ।
ਹੂੰ ਜੀ
ਤਾਂ ਇਹਨਾਂ ਨੂੰ ਪਾਰਟੀ 'ਚ ਸ਼ਾਮਲ ਕੀਤਾ ਗਿਆ। ਬੇਸਿਕਲੀ ਹੁਸ਼ਿਆਰਪੁਰ ਤੋਂ ਆਉਂਦੇ ਆ, ਤਾਂ ਉਧਰ ਦੁਆਬੇ ਦੇ ਵਿੱਚ ਵੀ ਲੱਗਦਾ ਕਿ ਕਾਂਗਰਸ ਅੱਖ ਰੱਖ ਕੇ ਚੱਲ ਰਹੀ ਹੈ ਕਿ ਮਜ਼ਬੂਤ ਕਰੀਏ ਆਪਣੇ ਆਪ ਨੂੰ। ਪਰ ਗੱਲ ਇਹੋ ਆ ਕਿ ਕਾਂਗਰਸ ਦੇ ਵਿੱਚ ਚਲੋ ਲੋਕ ਆਉਣਗੇ, ਅੱਗੇ ਵੀ ਆਏ ਇਸ ਤਰ੍ਹਾਂ ਦੇ ਅਫਸਰ। ਇਹ ਆਪਾਂ ਨੂੰ ਵੀ ਪਤਾ ਕਿ ਕੁਛ ਇਹ ਭਾਰਤੀ ਰਾਜਨੀਤੀ ਦੇ ਵਿੱਚ ਨਾ ਇਹ ਇੱਕ ਇਹਨੂੰ ਆਪਾਂ ਹੁਣ ਔਗਣ ਵੀ ਲੈ ਸਕਦੇ, ਦੋਸ਼ ਗੁਣ ਵੀ ਆ, ਕਿਉਂਕਿ ਜਿਹੜੇ ਇਸ ਤਰ੍ਹਾਂ ਦੇ ਆਪਾਂ ਦੇਖਦੇ ਹਾਂ ਕਈ VRS ਲੈ ਕੇ ਆ ਜਾਂਦੇ ਆ, ਭਾਜਪਾ ਨੇ ਤਾਂ ਕਈ MP ਬਣਾ ਰੱਖੇ ਆ, ਕਈਆਂ ਨੂੰ ਹੋਰ ਵੱਡੀਆਂ ਪਦਵੀਆਂ ਦੇ ਦਿੱਤੀਆਂ।
ਜੀ। ਹੂੰ ਜੀ।
ਤਾਂ ਇਸੇ ਤਰ੍ਹਾਂ ਇਹ ਚੱਲਦਾ ਹੈ, ਸਾਰੇ ਕਿਤੇ ਹੀ ਚੱਲਦਾ। ਆ ਜਿਹੜੇ ਵੈਦ ਸਾਹਿਬ ਸੀਗੇ, ਇਹ ਵੀ ਤੇ ਹੈਗੇ ਸੀ ਨਾ ਅਫਸਰ, ਜਿਹੜੇ ਬਾਅਦ ਦੇ ਵਿੱਚ ਛੱਡ ਕੇ ਨੌਕਰੀ ਦਬਾ ਦਬ ਇੱਧਰ ਆ ਗਏ।
ਜੀ
ਹੁਣ ਇਹਦੇ 'ਚ ਦੋ ਚੀਜ਼ਾਂ ਨੇ, ਇੱਕ ਤੇ ਕਿ ਦੌਰਾਨੇ ਨੌਕਰੀ ਕਈ ਵਾਰ ਕੀ ਹੁੰਦਾ ਕਿ ਸੱਤਾ ਜਿਹਦੀ ਹੈ, ਸਰਕਾਰ ਜਿਹਦੀ ਹੈ, ਉਹਦੇ ਨਾਲ ਅਫਸਰ ਗਾਡੀ ਪਾ ਲੈਂਦੇ ਆ, ਕੰਮ ਕਾਰ ਦਿੰਦੇ ਆ, ਕੰਮ ਕਾਰ ਲੈਂਦੇ ਆ, ਤੇ ਅਖੀਰ ਉਹਨਾਂ ਨੂੰ ਆਫਰ ਹੁੰਦੀ ਹੈ ਕਿ ਬਥੇਰਾ ਹੋ ਗਿਆ, ਹੁਣ ਆਈ ਜਾਓ।
ਜੀ। ਜੀ।
ਤੇ ਉਹਦੇ ਨਾਲ ਕੀ ਹੈ ਕਿ ਇੱਕ ਪੈਨਸ਼ਨ ਉੱਧਰੋਂ ਲੈ ਲਈ, ਫਿਰ ਦੂਸਰੀ ਪੈਨਸ਼ਨ ਜੇ ਉਹ ਵਿਧਾਨ ਸਭਾ ਦੇ ਮੈਂਬਰ ਬਣੇ ਆ ਤੇ ਦੂਜੀ ਉੱਥੋਂ, ਤੀਜੀ ਜੇ ਉਹ ਵਿਧਾਨ ਸਭਾ ਛੱਡ ਕੇ ਲੋਕ ਸਭਾ 'ਚ ਚਲੇ ਗਏ ਤੀਜੀ, ਤੇ ਲੋਕ ਸਭਾ ਵੀ ਛੱਡ ਕੇ ਜੇ ਰਾਜ ਸਭਾ 'ਚ ਚਲੇ ਗਏ, ਕਿੰਨਾ ਜੁਗਾੜ ਹੋ ਗਿਆ ਦੱਸੋ।
ਹੂੰ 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 ਜੀ।
ਇਹ ਚੀਜ਼ਾਂ ਵੇਖਣ ਵਾਲੀਆਂ ਨੇ, ਇਹ ਦੋਸ਼ ਗੁਣ ਹੈਗੇ ਆ ਇਸ ਰਾਜਨੀਤੀ 'ਚ। ਚਲੋ ਮੈਂ ਦੱਸਿਆ ਕਿ ਕਿੰਨੀ ਵਧੀਆ ਆਪਣੀ ਪਰਫਾਰਮੈਂਸ ਰੱਖਦੇ ਆ ਪੁਲਿਸ ਫੋਰਸ ਦੇ ਵਿੱਚ, ਤੇ ਚਲੋ ਵਿਚਾਰਧਾਰਕ ਤੌਰ ਤੇ ਸਾਬਕਾ ਹੋ ਕੇ ਕੋਈ ਬੰਦਾ ਜਾਂਦਾ ਹੈ ਤਾਂ ਉਹਦੇ 'ਚ ਕੋਈ ਚੱਕਰ ਨਹੀਂ, ਰਾਜਨੀਤੀ ਕੋਈ ਐਸੀ ਗੱਲ ਨਹੀਂ ਹੈਗੀ ਕਿ ਹਰੇਕ ਬੰਦੇ ਵਾਸਤੇ ਮਾੜੀ ਹੋ ਆ। ਪਰੰਤੂ ਆਪਾਂ ਜਿਵੇਂ ਕਹਿ ਰਹੇ ਹਾਂ ਕਿ ਦੌਰਾਨੇ ਨੌਕਰੀ ਅੱਜ ਕੱਲ੍ਹ ਇਹ ਵੀ ਟ੍ਰੈਂਡ ਚੱਲਦਾ ਪਿਆ ਆ ਕਿ ਉਹ ਕੋਈ ਨਾ ਕੋਈ ਬੰਦਾ ਸੈਟਿੰਗ ਕਰਕੇ ਪਹਿਲਾਂ ਕੰਮ ਕਾਰ ਕਰਦਾ, ਆਕਾਵਾਂ ਨੂੰ ਖੁਸ਼ ਕਰਦਾ, ਤੇ ਉਸ ਤੋਂ ਬਾਅਦ ਫਿਰ ਪੱਕੇ ਤੌਰ ਤੇ ਹੀ ਉਹ ਉਹਨਾਂ ਦਾ ਹੋ ਜਾਂਦਾ।
ਹੂੰ
ਇੱਥੇ ਤੇ ਗਗੋਈ ਸਾਹਿਬ ਵੀ ਹੈਗੇ ਆ, ਤੁਹਾਡੇ ਸਾਹਮਣੇ ਹੀ ਆ।
ਜੀ।
ਸਾਡੀ ਮਿਸਾਲ ਹੈ ਕਿ ਉਹ ਪਹਿਲਾਂ ਰੌਲਾ ਪਾਉਂਦੇ ਸਨ ਤੇ ਮੁੜ ਕੇ ਚੁੱਪ ਕਰਕੇ ਰਾਜ ਸਭਾ 'ਚ ਹੀ ਬਹਿ ਗਏ।
ਹੂੰ ਮਿੰਟੂ ਜੀ, ਸਿੱਧੂ ਮੂਸੇਵਾਲੇ ਦੇ ਕਤਲ ਕੇਸ ਦੇ ਵਿੱਚ ਕੁਝ ਮਹੀਨਿਆਂ ਪਹਿਲਾਂ ਅਜ਼ਰਬੈਜਾਨ ਤੋਂ ਐਕਸਟਰਾਡਾਈਟ ਕੀਤਾ ਗਿਆ ਸੀ ਸਚਿਨ ਥਾਪਣ ਨੂੰ। ਹੁਣ ਉਹਦੇ ਮਾਮਲੇ ਦੇ ਵਿੱਚ ਕੀ ਅਪਡੇਟ ਹੈ ਜੀ ਸਚਿਨ ਥਾਪਣ ਬਾਰੇ?
ਸਚਿਨ ਥਾਪਨ ਹਾਲੇ ਤਾਂ ਮੈਨੂੰ ਲੱਗਦਾ ਕਿ ਚੱਲਦਾ ਪਿਆ ਰਿਮਾਂਡ ਤੇ ਹੀ, ਕਿਉਂਕਿ NIA ਤੁਹਾਨੂੰ ਪਤਾ ਹੀ ਹੈ ਇਹਨਾਂ ਦੇ ਮਾਮਲਿਆਂ ਨੂੰ ਕਾਫੀ ਸ਼ਿੱਦਤ ਦੇ ਨਾਲ ਲੈ ਰਹੀ ਆ।
ਹੂੰ ਹੂੰ
ਹੁਣ ਮਸਲਾ ਇਹ ਆ ਕਿ ਇੱਧਰੋਂ ਹੁਣ ਸਿੱਧੂ ਮੂਸੇਵਾਲੇ ਦੇ ਮਾਮਲੇ ਦੇ ਵਿੱਚ ਚਾਰਜ ਸ਼ੀਟਾਂ ਵਗੈਰਾ ਜਿਹੜੀਆਂ ਨੇ, ਜਿਹੜੀਆਂ ਕਿ ਜ਼ਰੂਰੀ ਹੁੰਦੀਆਂ ਟਰਾਇਲ ਦੇ ਵਾਸਤੇ, ਉਹ ਫਾਈਲ ਕੀਤੀਆਂ ਜਾ ਰਹੀਆਂ।
ਜੀ।
ਤਾਂ ਸਚਿਨ ਥਾਪਣ ਕਿਉਂਕਿ ਬਾਅਦ ਦੇ ਵਿੱਚ ਫੜਿਆ ਗਿਆ, ਹੁੰਦਾ ਕੀ ਹੈ ਕਿ ਆਮ ਤੌਰ ਤੇ ਜਦੋਂ ਜਦੋਂ ਦੋਸ਼ੀ ਫੜਿਆ ਜਾਂਦਾ ਹੈ ਤਾਂ ਉਦੋਂ ਉਦੋਂ ਫਿਰ ਕਾਰਵਾਈ ਸ਼ੁਰੂ ਹੁੰਦੀ ਹੈ, ਗ੍ਰਿਫਤਾਰੀ ਪੈਂਦੀ ਹੈ, ਫਿਰ ਚਲਾਨ ਉਹਦੇ ਖਿਲਾਫ ਪੇਸ਼ ਕੀਤਾ ਜਾਂਦਾ।
ਹੂੰ ਹੂੰ
ਤਾਂ ਇਹਦਾ ਚਲਾਨ ਵੀ ਜਿਹੜਾ ਹੈ ਨਾ, ਸਪਲੀਮੈਂਟਰੀ ਚਾਰਜ ਸ਼ੀਟ ਉਹ ਫਾਈਲ ਕਰ ਦਿੱਤਾ ਗਿਆ। ਤਾਂ ਇਹਦਾ ਮਤਲਬ ਹੈ ਕਿ ਹੁਣ ਇਹਦਾ ਟਰਾਇਲ ਜਿਹੜਾ ਉਹ ਖੁੱਲ੍ਹ ਜਾਏਗਾ, ਟਰਾਇਲ ਚੱਲੇਗਾ।
ਹੂੰ ਹੂੰ
ਤਾਂ ਇਹਦੇ ਵਿੱਚ ਕਾਫੀ ਕੁਝ ਕਿਹਾ ਗਿਆ। ਦਰਅਸਲ ਇਹ ਆਖਿਆ ਗਿਆ ਹੈ ਕਿ ਇਹਨੇ ਹੀ ਬੋਲੈਰੋ ਜਿਹੜੀ ਗੱਡੀ ਸੀਗੀ ਨਾ, ਉਹ ਮੁਹੱਈਆ ਕਰਵਾਈ ਆ।
ਜੀ।
ਮਤਲਬ ਕਿ ਪੂਰੇ ਦਾ ਜਿਹੜਾ ਇਹ ਯੋਜਨਾਬੱਧ ਤਰੀਕੇ ਦੇ ਨਾਲ ਸਾਰਾ ਕਾਂਡ ਅੰਜਾਮ ਦਿੱਤਾ ਗਿਆ, ਤਾਂ ਉਹਦੇ ਵਿੱਚ ਅਹਿਮ ਸਾਜ਼ਿਸ਼ਕਰਤਾ ਸਚਿਨ ਥਾਪਣ ਨੂੰ ਵੀ ਬਣਾ ਦਿੱਤਾ ਗਿਆ।
ਹੂੰ ਹੂੰ
ਹੁਣ ਜਿਸਨੇ ਸ਼ੂਟਰਾਂ ਨੂੰ ਗੱਡੀ ਮੁਹੱਈਆ ਕਰਵਾਈ ਆ ਜਾਂ ਲੌਜਿਸਟਿਕ ਚੀਜ਼ ਕੁਝ ਹੋਰ ਇਹ ਚੀਜ਼ਾਂ ਜਿਹੜੀਆਂ ਮੁਹੱਈਆ ਕਰਵਾਈਆਂ, ਤਾਂ ਉਹ ਇੱਕ ਤਰ੍ਹਾਂ ਨਾਲ ਸਾਜ਼ਿਸ਼ਕਰਤਾ ਹੀ ਹੋ ਗਿਆ। ਤਾਂ ਇਸ ਮਾਮਲੇ ਦੇ ਵਿੱਚ ਹੁਣ ਜੇ ਆਪਾਂ ਵੇਖੀਏ ਤਾਂ ਬਈ ਸਾਰਾ ਕੁਝ ਠੀਕ ਆ, ਹੋ ਗਈ ਆ ਚਾਰਜ ਸ਼ੀਟ। ਗਵਾਹ ਇਹਦੇ 'ਚ ਹੈਗੇ ਨੇ ਸ਼ਾਇਦ 147 ਪ੍ਰਾਈਵੇਟ ਗਵਾਹ, 8 ਸਰਕਾਰੀ ਗਵਾਹ, ਯਾਨੀ ਕੁੱਲ 155 ਗਵਾਹ ਨੇ ਚਾਰਜ ਸ਼ੀਟ ਦੇ ਵਿੱਚ। ਇਹ ਸਾਰੀਆਂ ਚੀਜ਼ਾਂ ਹੈਗੀਆਂ ਕਿ ਜਿਸ ਤਰ੍ਹਾਂ ਇੱਕ ਬਲਦੇਵ ਨਿੱਕੂ ਦਾ ਜ਼ਿਕਰ ਆਉਂਦਾ, ਸੰਜੀਵ ਕੇਕੜਾ ਦਾ ਜ਼ਿਕਰ ਆਉਂਦਾ ਕਿ ਇਹਨਾਂ ਨੇ ਰੇਕੀ ਕੀਤੀ ਸੀ ਤੇ ਰੇਕੀ ਵਾਸਤੇ ਤਿਆਰ ਇਹਨੂੰ ਹੀ ਕਰਵਾਇਆ ਗਿਆ, ਮਤਲਬ ਕਿ ਸੌਰੀ ਸਚਿਨ ਥਾਪਣ ਨੇ ਹੀ ਕਰਵਾਇਆ ਸੀ ਇਹਨਾਂ ਨੂੰ। ਤਾਂ ਇਹ ਸਾਰਾ ਕੁਝ ਜਿਹੜਾ ਹੁਣ ਇੱਕ ਤਰ੍ਹਾਂ ਨਾਲ ਦੋਸ਼ ਦਾ ਪੁਲੰਦਾ ਜਿਹੜਾ ਉਹ ਸਚਿਨ ਥਾਪਣ ਤੇ ਆ ਗਿਆ।
ਹੂੰ ਹੂੰ
ਪਰ ਗੱਲ ਇਹ ਆ ਕਿ ਦੋ ਚੀਜ਼ਾਂ ਨੇ ਵਿਜੇ ਜੀ, ਇੱਕ ਤੇ ਇਹ ਆ ਕਿ ਗੋਲਡੀ ਬਰਾੜ, ਅਨਮੋਲ ਬਿਸ਼ਨੋਈ, ਲਾਰੈਂਸ ਦਾ ਭਰਾ ਜਿਹੜਾ ਛੋਟਾ, ਇਹ ਹਾਲੇ ਵੀ ਬਾਹਰ ਨੇ।
ਜੀ ਜੀ।
ਜਦੋਂ ਤੱਕ ਉਹਨਾਂ ਦੀ ਹਵਾਲਗੀ ਨਹੀਂ ਹੁੰਦੀ ਜਾਂ ਕੋਈ ਵੀ, ਹਾਲੇ ਤਾਂ ਹਵਾਲਗੀ ਛੱਡੋ, ਕੋਈ ਗ੍ਰਿਫਤਾਰੀ ਦਾ ਕੋਈ ਇਮਕਾਨ ਨਹੀਂ ਹਾਲ ਦੀ ਘੜੀ ਤਾਂ, ਤੇ ਉਦੋਂ ਤੱਕ ਇਹ ਸਾਰਾ ਕੁਝ ਜਿਹੜਾ ਹੈ ਮਤਲਬ ਕਿ ਪੂਰਾ ਨਹੀਂ ਕਹਿ ਸਕਦੇ ਆਪਾਂ।
ਹੂੰ ਹੂੰ
ਜੇ ਕਿਸੇ ਨੂੰ ਸਜ਼ਾ ਹੋ ਜਾਂਦੀ ਹੈ ਜਾਂ ਕੋਈ ਬਰੀ ਵੀ ਹੋ ਜਾਂਦਾ ਤਾਂ ਉਹ ਆਧਾ ਅਧੂਰਾ ਕੰਮ ਆ। ਦੂਜੀ ਚੀਜ਼ ਇਹ ਆ ਕਿ ਹੁਣ ਜਦੋਂ ਟਰਾਇਲ ਚੱਲੇਗਾ, ਆਪਾਂ ਵੇਖਦੇ ਹੀ ਪਏ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਬਣ ਗਿਆ।
ਹੂੰ ਹੂੰ
ਕਿਸੇ ਵੇਲੇ ਸਿੱਧੂ ਮੂਸੇਵਾਲੇ ਦੀ ਖਬਰ ਜਿਹੜੀ ਸੀਗੀ ਨਾ, ਉਹ ਖਬਰਾਂ ਦੇ ਕਹਿ ਲਓ ਕਿ ਹਰੇਕ ਬੁਲੇਟਿਨ ਦੇ ਵਿੱਚ, ਹਰੇਕ ਪੇਪਰ ਦੇ ਵਿੱਚ ਨੰਬਰ 1 ਪੇਜ 'ਤੇ ਪਈ ਹੁੰਦੀ ਸੀ, ਨੰਬਰ 1 'ਤੇ ਪਈ ਹੁੰਦੀ ਸੀਗੀ। ਪਰ ਹੌਲੀ ਹੌਲੀ ਫਰਕ ਪੈ ਜਾਂਦਾ।
ਜੀ।
ਹੁਣ ਮਸਲਾ ਇਹ ਹੋਏਗਾ ਕਿ ਜਦੋਂ ਇਹ ਟਰਾਇਲ ਚੱਲੇਗਾ, ਉਹਦਾ ਹੋਰ ਅਗਾਂਹ ਥੋੜ੍ਹਾ ਲਮਕਾ ਹੋਏਗਾ। ਇਸ ਦੌਰਾਨ ਇਹ ਜਿਹੜੇ ਬੰਦੇ ਆ, ਜਿਹੜੇ ਜੇਲ੍ਹਾਂ 'ਚ ਬੈਠੇ ਗੈਂਗਵਾਰ ਵੀ ਕਰਦੇ ਆ, ਜੇਲ੍ਹਾਂ 'ਚ ਬੈਠੇ ਨੈਟਵਰਕ ਵੀ ਚਲਾਉਂਦੇ ਆ, ਕੀ ਗਵਾਹਾਂ ਨੂੰ ਸਾਰਿਆਂ ਨੂੰ ਉਸੇ ਤਰ੍ਹਾਂ ਭੁਗਤਣ ਦੇਣਗੇ ਜਿਹੜੇ ਪ੍ਰਾਈਵੇਟ ਗਵਾਹ ਆ?
ਹੂੰ ਹੂੰ
ਇਹ ਇੱਕ ਇਹ ਵੀ ਵੱਡਾ ਚੈਲੰਜ ਰਹੇਗਾ। ਇੱਕ ਚੈਲੰਜ ਤਾਂ ਮੈਂ ਜਿਵੇਂ ਕਿਹਾ ਕਿ ਜਿਹੜੇ ਫਰਾਰ ਨੇ, ਕਿ ਤੁਸੀਂ ਉਹਨਾਂ ਨੂੰ ਫੜੋਗੇ ਕਿੱਦਾਂ, ਲਿਆਓਗੇ ਕਿੱਦਾਂ, ਉਹ ਇੱਕ ਮਸਲਾ ਹਾਲੇ ਉੱਥੇ ਦਾ ਉੱਥੇ ਆ। ਦੂਸਰਾ ਮਸਲਾ ਹੈ ਕਿ ਗਵਾਹਾਂ ਦੀ ਲਿਸਟ ਤੋਂ ਮੇਰੇ ਜ਼ਿਹਨ ਦੇ ਵਿੱਚ ਗੱਲ ਆਈ ਆ, ਕਿਉਂਕਿ ਇੱਥੇ ਆਮ ਤੌਰ ਤੇ ਤੁਸੀਂ ਇੱਕ ਦੇਖਦੇ ਹੋਵੋਗੇ ਗੱਲ ਕਿ ਇੰਡੀਆ ਦੇ ਵਿੱਚ ਜਿਹੜੇ ਗੈਂਗਸਟਰ ਹੁੰਦੇ ਉਹਨਾਂ ਤੇ ਪਰਚੇ ਤਾਂ ਬਹੁਤ ਵੇਖੋਗੇ ਤੁਸੀਂ 50, 60, 70, ਪਰ ਜ਼ਿਆਦਾਤਰ ਪਰਚਿਆਂ 'ਚ ਉਹ ਬਰੀ ਹੋ ਜਾਂਦੇ ਆ।
ਹੂੰ
ਬਰੀ ਹੋਣ ਦਾ ਵੱਡਾ ਕਾਰਨ ਇਹ ਹੈ ਕਿ ਕਈ ਵਾਰ ਪੀੜਤ ਪਿੱਛੇ ਆਪ ਹੀ ਹਟ ਜਾਂਦੇ ਆ, ਕਈ ਵਾਰ ਜਿਹੜੇ ਗਵਾਹ ਆ ਉਹਨਾਂ ਨੂੰ ਡਰਾ ਕੇ ਪਿੱਛੇ ਹਟਾ ਦਿੱਤਾ ਜਾਂਦਾ ਹੈ।
ਜੀ।
ਤਾਂ ਕੀ ਇਸ ਕੇਸ ਦੇ ਵਿੱਚ ਇਹ ਸਾਰਾ ਕੁਝ ਜਿਹੜਾ ਹੈ ਉਹ ਇਸ ਤਰ੍ਹਾਂ ਨਹੀਂ ਹੋਏਗਾ? ਇਹ ਇੱਕ ਵੱਡਾ ਚੈਲੰਜ ਰਹੇਗਾ, ਇਹ ਵੱਡਾ ਇੱਕ ਚੁਣੌਤੀ ਵਾਲਾ ਜਾਂ ਕਹਿ ਲਓ ਕਿ ਇੱਕ ਵੱਡਾ ਸਵਾਲ ਰਹੇਗਾ, ਜਿਹੜਾ ਆਪਾਂ ਕੁਛ ਹੱਦ ਤੱਕ ਤਾਂ ਦੇਖੀਏ ਸ਼ੱਕੀ ਹੋ ਜਾਂਦਾ ਇਸ ਸੂਰਤ ਦੇ ਵਿੱਚ, ਕਿਉਂਕਿ ਬਹੁਤ ਕੁਝ ਆਪਾਂ ਦੇਖ ਰਹੇ ਹਾਂ, ਕਦੇ ਕਸਟਡੀ ਚੋਂ ਕਿਸੇ ਦਾ ਭੱਜ ਜਾਣਾ, ਥਾਣੇਦਾਰ ਦਾ ਨਾਲ ਮਿਲੇ ਹੋਣਾ, ਬਹੁਤ ਕੁਝ ਦੇਖ ਰਹੇ ਹਾਂ ਕਿ ਫੋਨਾਂ ਦੇ ਰਾਹੀਂ ਸਾਰਾ ਕੁਝ ਚੱਲਣਾ ਚਲਾਉਣਾ, ਉਹ ਕਿਤੇ ਨਾ ਕਿਤੇ ਇਹ ਤਾਂ ਗਰੰਟੀ ਸ਼ੱਕੀ ਹੋ ਜਾਂਦੀ ਕਿ ਨਹੀਂ ਜੀ ਇੱਦਾਂ ਨਹੀਂ ਹੋ ਸਕਦਾ। ਪਰ ਦੇਖਦੇ ਹਾਂ ਟਰਾਇਲ ਕਦੋਂ ਪੂਰਾ ਹੋਏਗਾ ਤੇ ਨਿਆਂ ਕਦੋਂ ਮਿਲਦਾ ਜਾਂ ਉਹ ਜਿਹੜਾ ਫੈਸਲਾ ਕਦੋਂ ਆਉਂਦਾ।
ਜੀ। ਜੀ ਮਿੰਟੂ ਜੀ, ਇਹ ਦੱਸਿਓ ਵੀ ਕੈਨੇਡਾ ਤੋਂ ਇੱਕ ਕੋਈ ਮਹਿਲਾ ਦਿੱਲੀ ਹਵਾਈ ਅੱਡੇ ਤੇ ਪਰਤੀ ਤੇ ਅਰੈਸਟ ਕੀਤਾ ਗਿਆ ਦਿੱਲੀ ਦੇ ਹਵਾਈ ਅੱਡੇ ਤੇ, ਕੀ ਮਾਮਲਾ ਜੀ?
ਇਹ ਦੇਖੋ, ਇਹ ਉਹੀ ਮਾਮਲਾ ਹੈ ਜਿਹੜਾ ਅਕਸਰ ਸੁਰਖੀਆਂ ਦੇ ਵਿੱਚ ਰਹਿੰਦਾ ਤੇ ਜਿਹਨੇ ਹੁਣ ਤੱਕ ਆਪਾਂ ਕਹਿ ਲਈਏ ਕਿ ਕਾਫੀ ਜ਼ਿਆਦਾ ਨਾ ਰਿਸ਼ਤਿਆਂ ਨੂੰ ਵੀ ਸ਼ੱਕੀ ਕੀਤਾ ਹੋਇਆ ਕਿ ਇੱਕ ਜਾਣਾ ਚਲੇ ਜਾਂਦਾ ਖਰਚ ਕਰਵਾ ਕੇ ਤੇ ਉੱਥੇ ਜਾ ਕੇ ਗੱਲ ਨਹੀਂ ਸੁਣਦਾ, ਦੂਜਾ ਇੱਥੇ ਪਰਚਾ ਕਰਵਾਉਂਦਾ ਤੇ ਫਿਰ ਜਦੋਂ ਕਈ ਸਾਲਾਂ ਬਾਅਦ ਕੋਈ ਵਾਪਸ ਆਉਂਦਾ ਤੇ ਉਹ ਇਹ ਪਾਉਂਦਾ ਕਿ ਹੁਣ ਉਹਦਾ ਅਗਲਾ ਟਿਕਾਣਾ ਜਿਹੜਾ ਉਹ ਘਰ ਨਹੀਂ ਜੇਲ੍ਹ ਹੈ।
ਜੀ।
ਤਾਂ ਖੇਡ ਇਹ। ਸੋ ਇਹ ਜਿਹੜੀ ਗ੍ਰਿਫਤਾਰੀ ਹੋਈ ਆ, ਅਰੈਸਟ ਹੋਈ ਆ, ਉਹ ਲੁੱਕ ਆਊਟ ਨੋਟਿਸ ਦੇ ਜ਼ਰੀਏ ਹੋਈ ਆ। ਤੁਹਾਨੂੰ ਪਤਾ ਹੀ ਆ ਉਹ ਏਅਰਪੋਰਟ 'ਤੇ ਸਾਰਾ ਕੁਛ ਹੁੰਦਾ। ਤਾਂ ਇਹ ਇੱਕ ਲੜਕੀ ਆ ਜਿਹੜੀ ਜੈਸਮੀਨ, ਇਹ ਉਤਰੀ ਸੀਗੀ ਦਿੱਲੀ ਕੌਮਾਂਤਰੀ ਹਵਾਈ ਅੱਡੇ 'ਤੇ, ਉੱਥੇ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਦਾ ਕਾਰਨ ਇਹ ਆ ਕਿ ਇਹਦੇ 'ਤੇ 28 ਲੱਖ ਰੁਪਏ ਦਾ ਮਾਮਲਾ ਹੈ ਕਿ 28 ਲੱਖ ਰੁਪਏ ਜਿਹੜਾ ਲਾਇਆ ਸੀਗਾ, ਉੱਥੇ ਜਾ ਕੇ ਇਸਨੇ ਮਤਲਬ ਕਿ ਜਿਹੜਾ ਆਪਣਾ ਕੌਲ ਕਰਾਰ ਸੀ ਉਹ ਨਹੀਂ ਪੁਗਾਇਆ।
ਹੂੰ
ਵਿਆਹ ਇਹਦਾ ਹੋਇਆ ਸੀਗਾ 2015 ਦੇ ਵਿੱਚ, ਸਟੱਡੀ 'ਤੇ ਆਈ ਸੀਗੀ। ਕੈਨੇਡਾ ਪੁੱਜ ਕੇ ਇਹਨੇ ਜੋ ਇਹਦਾ ਪਤੀ ਸੀ ਕੈਨੇਡਾ ਬੁਲਾਉਣ ਲਈ ਉਹਦੇ ਵੀਜ਼ਾ ਵਾਸਤੇ ਅਰਜ਼ੀ ਨਹੀਂ ਲਾਈ ਤੇ ਜਦੋਂ ਜ਼ੋਰ ਪਾਉਣ ਤੇ 6 ਸਾਲਾਂ ਬਾਅਦ ਫਾਈਲ ਲਾਈ ਤੇ ਕਹਿੰਦੇ ਕਿ ਦਸਤਾਵੇਜ਼ ਅਧੂਰੇ ਸੀਗੇ। ਇਸ ਤੋਂ ਮਗਰੋਂ ਇੱਕ ਚੀਜ਼ ਹੋਰ ਵੀ ਵਾਪਰੀ ਕਿ ਉਕਤ ਲੜਕੀ ਵਾਲਿਆਂ ਜਾਂ ਲੜਕੀ ਨੇ ਸ਼ਾਇਦ ਇੱਕ ਕੇਸ ਮੁੰਡੇ ਵਾਲਿਆਂ ਤੇ ਵੀ ਫਾਈਲ ਕੀਤਾ ਦਾਜ ਮੰਗਣ ਦਾ।
ਹੂੰ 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 ਹੂੰ
ਉਹ ਤੋਂ ਬਾਅਦ ਫਿਰ ਕੀ ਜਾਂਚ ਪੜਤਾਲ ਹੋਈ ਕਿ ਐਸਾ ਕਿਵੇਂ ਸੰਭਵ ਹੈ ਕਿ ਇੱਕ ਪਾਸੇ ਉਹ ਕਹਿ ਰਹੇ ਕਿ ਅਸੀਂ ਤੇ ਇੰਨਾ ਪੈਸਾ ਲਾਇਆ ਤਾਂ ਦੂਜੇ ਪਾਸੇ ਉਹ ਦਾਜ ਦੀ ਇੱਛਾ। ਤਾਂ ਇਸ ਤਰ੍ਹਾਂ ਫਿਰ ਜਾਂਚ ਪੜਤਾਲ ਹੋਣ ਤੋਂ ਬਾਅਦ ਇਸ ਸਿੱਟੇ ਤੇ ਪਹੁੰਚੇ ਕਿ ਨਹੀਂ, ਇਹ ਕੇਸ ਨਹੀਂ ਬਣਦਾ ਦਾਜ ਵਾਲਾ, ਹਾਂ ਇਹ ਕੇਸ ਜ਼ਰੂਰ ਬਣਦਾ। ਤਾਂ ਫਿਰ ਲੁੱਕ ਆਊਟ ਨੋਟਿਸ ਜਾਰੀ ਸੀਗਾ, ਜਿਵੇਂ ਹੀ ਇਹ ਬੀਬੀ ਇੱਥੇ ਉਤਰੀ ਆ ਤਾਂ ਫਿਰ ਉੱਥੋਂ ਹੀ ਫੜ ਲਈ ਗਈ ਆ। ਤੇ ਇਹਦਾ ਮਤਲਬ ਕਿ ਅੱਗੇ ਠੱਗ ਲਾੜੇ ਉਹ ਕਿੰਨਾ ਚੱਲਦਾ ਸੀਗਾ, ਬਦਨਾਮੀ ਦਾ ਸਬੱਬ ਸੀਗਾ।
ਜੀ
ਇੱਥੋਂ ਤੱਕ ਕਿ ਸੰਸਦ ਦੇ ਵਿੱਚ ਕਾਨੂੰਨ ਬਣਾਉਣ ਦੀ ਮੰਗ ਉੱਠੀ ਸੀ ਇੱਕ ਵਾਰੀ, ਸੁਸ਼ਮਾ ਸਵਰਾਜ ਜਦੋਂ ਵਿਦੇਸ਼ ਮੰਤਰੀ ਹੁੰਦੇ ਸਨ, ਉਹਨਾਂ ਨੇ ਕਿਹਾ ਸਖਤੀ ਕਰੂੰਗੀ ਮੈਂ।
ਹੂੰ ਜੀ।
ਹੁਣ ਮਾਮਲਾ ਦੂਸਰਾ ਉਲਟਾ ਵੀ ਹੋ ਗਿਆ ਕਿ ਠੱਗੀ ਦੇ ਮਾਮਲੇ 'ਚ ਲਾੜੀਆਂ ਤੇ ਵੀ ਦਰਜ ਹੋ ਗਏ।
ਹੂੰ ਜੀ, ਤੇ ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖ਼ਬਰ ਕੀ ਹੈ ਜੀ?
ਬਿਲਕੁਲ ਖੁਸ਼ਨੁਮਾ ਖਬਰ ਤੇ ਬਣਦੀ ਹੈ। ਵੇਖੋ, ਇੱਕ ਨਾ ਮੈਂ ਕੰਡਕਟਰ ਵੇਖਿਆ ਹੁਣੇ, ਮੈਂ ਵੀਡੀਓ ਦੇਖ ਰਿਹਾ ਸੀਗਾ ਸ਼ਾਇਦ ਬਟਾਲਾ ਇਲਾਕੇ ਦੇ ਵਿੱਚ, ਉਹਨਾਂ ਦੀ ਬੱਸ ਦੇ ਵਿੱਚ ਇੱਕ ਔਰਤ ਲਿਫਾਫਾ ਭੁੱਲ ਗਈ। ਲਿਫਾਫਾ ਜਦੋਂ ਉਹਨਾਂ ਨੇ ਖੋਲ੍ਹਿਆ ਤੇ 1 ਲੱਖ ਰੁਪਈਆ ਨਿਕਲਿਆ।
ਹੂੰ
ਪੰਜਾਬ 'ਚ 1 ਲੱਖ ਰੁਪਈਆ ਕਿੰਨਾ ਕੀਮਤੀ ਹੈ, ਤੁਸੀਂ ਸਮਝ ਸਕਦੇ ਹੋ ਕਿੰਨੀ ਵੈਲਿਊ ਆ ਉਹਦੀ।
ਜੀ।
ਅੱਛਾ, ਉਹਨਾਂ ਨੇ ਉਕਤ ਔਰਤ ਨੂੰ ਲੱਭ ਲਿਆ ਕਿਉਂਕਿ ਉਹਦੇ ਵਿੱਚ ਕਿਤੇ ਆਧਾਰ ਕਾਰਡ ਪਾਇਆ ਹੋਇਆ ਸੀ। ਆਮ ਤੌਰ ਤੇ ਬੀਬੀਆਂ ਅੱਜ ਕੱਲ੍ਹ ਆਧਾਰ ਕਾਰਡ ਤੇ ਸਫ਼ਰ ਕਰਦੀਆਂ ਨਾ, ਕਿਉਂਕਿ ਉਹ ਸਫ਼ਰ ਫ੍ਰੀ ਹੁੰਦਾ ਹੈ।
ਜੀ।
ਆਧਾਰ ਕਾਰਡ ਉਹਦਾ ਕਿਤੇ ਮਿਲਿਆ ਤੇ ਫਿਰ ਉਹਨਾਂ ਨੇ ਬੀਬੀ ਨੂੰ ਲੱਭ ਕੇ ਤੇ ਉਹ ਸਾਰੇ ਦੇ ਸਾਰੇ ਪੈਸੇ ਇੱਕ ਕੰਡਕਟਰ ਤੇ ਡਰਾਈਵਰ ਨੇ ਮੋੜੇ, ਵਾਪਸ ਮੋੜੇ।
ਹੂੰ ਹੂੰ
ਤੇ ਉਹ ਬੀਬੀ ਰੋਣ ਲੱਗ ਪਈ, ਕਹਿੰਦੀ ਕਿ ਇਹ ਪੈਸੇ ਮੈਂ ਆਪਣੀ ਕੁੜੀ ਨੂੰ ਦੇਣ ਆਈ ਸੀ ਕਿਉਂਕਿ ਉਹਨਾਂ ਦੇ ਇੱਥੇ ਗਾਂਹ ਵਿਆਹ ਰੱਖਿਆ ਸੀਗਾ। ਹਿਸਾਬ ਲਾ ਲਓ। ਤਾਂ ਮੈਂ ਬਹੁਤ ਹੈਰਾਨ ਹੋਇਆ, ਮੈਂ ਕਿਹਾ ਵਾਕਿਆ ਯਾਰ ਕਿ ਜਿਹੜੇ ਬੰਦੇ 400-500 ਰੁਪਏ ਦਿਹਾੜੀ ਤੇ ਕੰਮ ਕਰਦੇ ਆ, ਉਹਨਾਂ ਬੰਦਿਆਂ ਲਈ ਲੱਖ ਰੁਪਏ ਬਹੁਤ ਵੱਡੀ ਰਕਮ ਹੈ, ਪਰ ਇਮਾਨਦਾਰੀ ਉਸ ਤੋਂ ਵੀ ਵੱਡੀ ਹੈ।
ਜੀ।
ਤਾਂ ਹੀ ਕਹਿੰਦੇ ਆ ਨਾ ਕਿ ਇਮਾਨਦਾਰੀ ਜਿਹੜੀ ਉਹ ਬਹੁਤ ਕੀਮਤੀ ਚੀਜ਼ ਹੁੰਦੀ ਹੈ ਤੇ ਉਹਨੂੰ ਸਸਤੇ ਲੋਕਾਂ ਤੋਂ ਮਿਲਣ ਦੀ ਉਮੀਦ ਨਹੀਂ ਰੱਖ ਸਕਦੇ ਆਪਾਂ, ਇਹ ਮਹਿੰਗੇ ਲੋਕ ਹੀ ਆ।
ਹੂੰ ਬਿਲਕੁਲ ਬਿਲਕੁਲ ਸਹੀ ਗੱਲ ਹੈ।